ਲਓ ਜੀ ਮਿੱਤਰੋ, ਆਹ ਮਾਰਕੀਟ ਦੇ ਵਿੱਚ ਇੱਕ ਨਵਾਂ ਪੱਖਾ ਆਇਆ। ਇਸ ਪੱਖੇ ਦੇ ਤੁਹਾਨੂੰ ਕਿੰਨੇ ਫਾਇਦੇ ਹੋਣੇ ਆ, ਉਹ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਇਹ ਵੀਡੀਓ ਧਿਆਨ ਦੇ ਨਾਲ ਦੇਖਿਓ।
ਪਾਪਾ, ਆਹ ਕੀ ਲਿਖਿਆ ਹੋਆ?
ਇਹ ਪੁੱਤ ਲਿਖਿਆ ਹੋਆ ਜਿੱਦਾਂ ਦੇਖੋ, 900 ਵਾਟ, 40 CCM ਤੇ ਇਹ ਆ ਹੀਟ ਤੇ ਆਹ ਉਹ ਪੱਖਾ ਆ। ਤੇ ਇਹ ਹੁਣ ਪੱਖਾ ਅਸੀਂ ਜਿਹੜਾ ਲੈ ਕੇ ਆਂਦਾ, ਤੁਹਾਨੂੰ ਖੋਲ੍ਹ ਕੇ ਚਲਾ ਕੇ ਵੀ ਦਿਖਾ ਲਾਂਗੇ। ਲਓ ਜੀ, ਆਹ ਪਹਿਲਾਂ ਇਹਦੇ ਉੱਪਰੋਂ ਪਲਾਸਟਿਕ ਲਾਹ ਲੈਣੀ ਆ, ਠੀਕ ਹੈ ਨਾ? ਤੇ ਇਹ ਪੱਖਾ ਜਦੋਂ ਤੁਸੀਂ ਇਹਦੇ ਵਿੱਚੋਂ, ਪੇਟੀ ਦੇ ਵਿੱਚੋਂ ਕੱਢੋਗੇ ਤਾਂ ਇਹ ਜਿਹੜਾ ਪੱਖਾ ਆ, ਉਹ ਇਸ ਤਰੀਕੇ ਦਾ ਹੋਣਾ ਆ, ਠੀਕ ਹੈ ਨਾ? ਇਹ ਤੁਹਾਨੂੰ ਆਪ ਫਿੱਟ ਕਰਨਾ ਪੈਣਾ। ਇੱਕੋ ਹੀ ਨਟ ਵਾ, ਬਸ ਉਹ ਨਟ ਹੀ ਲੱਗਣਾ ਇੱਥੇ, ਪੱਖਾ ਫਿੱਟ ਹੋ ਜਾਣਾ। ਉਹ ਵੀ ਤੁਹਾਨੂੰ ਕਰਕੇ ਦਿਖਾਲਦੇ ਆ। ਤੇ ਜੇ ਨਾ ਕਰਨ ਦਾ ਪਤਾ ਹੋਵੇ ਤੇ ਆਹ ਨਾਲ ਕਿਤਾਬ ਵੀ ਹੈਗੀ ਆ, ਤੁਸੀਂ ਕਿਤਾਬ ਦੇਖ ਕੇ ਵੀ ਫਿੱਟ ਕਰ ਸਕਦੇ ਆ। ਲਓ ਜੀ, ਆਹ ਇੱਕ ਪੇਚ ਆ, ਠੀਕ ਹੈ ਨਾ? ਤੇ ਆਹ ਦੇਖੋ, ਇਸ ਤਰ੍ਹਾਂ ਇਸ ਪੱਖੇ ਨੂੰ ਚੱਕ ਕੇ ਤੇ ਇਹ ਜਿਹੜਾ ਪੱਖਾ ਆ, ਇਹਦੀ ਤਾਰ ਵਿੱਚ ਨੂੰ ਏਦਾਂ ਕਰਕੇ ਆਹ ਜਿਹੜੇ ਇਹਦੇ ਲੌਕ ਆ, ਠੀਕ ਹੈ ਨਾ, ਇਹ ਲੌਕ ਪਹਿਲਾਂ ਏਦਾਂ ਵਿੱਚ ਪਾਉਣੇ ਆ ਇਹਦੇ ਏਦਾਂ। ਆਹ ਦੇਖੋ, ਲੌਕ ਪਾ ਲਿਆ ਆਪਾਂ। ਆਹ ਦੇਖੋ, ਲੌਕ ਪਾ ਤੇ ਹੁਣ ਆਹ ਇਹਦੇ ਪਿੱਛੇ ਇੱਕ ਨਟ ਲੱਗਣਾ ਆ। ਆਹ ਦੇਖੋ। ਤੇ ਆਹ ਇਸ ਤਰੀਕੇ ਦਾ ਨਟ ਆ, ਇਹ ਅਸੀਂ ਇੱਥੇ ਨਟ ਆਹ ਲਾ ਦਿੱਤਾ। ਤੇ ਆਹ ਦਿੱਤੇ ਵਾ ਜੀ ਨੀ ਦੋ ਬਟਨ।
ਆਹ ਤੁਸੀਂ ਆਪਣੇ ਜਿੰਨੇ ਨੰਬਰ ਤੇ ਕਰਨਾ ਆ, 2 ਤੇ, 1 ਤੇ, ਜਿੰਨੇ ਤੇ ਤੁਸੀਂ ਨੰਬਰ ਤੇ ਰੱਖ ਕੇ ਚਲਾਉਣਾ, ਆਹ ਉਹ ਬਟਨ ਆ। ਤੇ ਆਹ ਉਹ ਬਟਨ ਆ ਜਿੰਨੇ ਕੁ ਮਿੰਟ ਲਈ ਤੁਸੀਂ ਚਲਾਉਣਾ ਆ, ਜਿੱਦਾਂ ਕਿ 10 ਮਿੰਟ ਲਈ ਹੋ ਗਿਆ, 20 ਮਿੰਟ ਲਈ ਹੋ ਗਿਆ, 30 ਮਿੰਟ ਲਈ ਹੋ ਗਿਆ ਨਾ, 40 ਲਈ, ਵੱਧ ਤੋਂ ਵੱਧ ਜਾਣੀ ਕਿ 1 ਘੰਟੇ ਤੱਕ ਇਹਦਾ ਟਾਈਮ ਆ। ਹੁਣ ਇਹ ਪੱਖਾ ਇੰਨਾ ਵਧੀਆ ਆ, ਤੁਸੀਂ ਦੇਖੋ ਇਸ ਪੱਖੇ ਨੂੰ। ਤੇ ਬਾਕੀ ਹੁਣ ਤੁਹਾਨੂੰ ਇਹਦੀ ਜਿਹੜੀ ਹੀਟ ਆ, ਉਹ ਵੀ ਅਸੀਂ ਚਲਾ ਕੇ ਦਿਖਾ ਲਾਂਗੇ, ਕਿਉਂਕਿ ਇਸ ਦੇਖਣ ਨੂੰ ਇਹ ਸੇਮ ਪੱਖਾ ਹੀ ਆ, ਕਹਿਣਾ ਲੈ ਵੀ ਪੱਖੇ ਦੀ ਹਵਾ ਆਉਂਦੀ ਆ। ਇਸ ਪੱਖੇ ਦੀ ਹਵਾ ਨਹੀਂ ਆਉਂਦੀ, ਇਹਦੀ ਇੱਕ ਹੀਟ ਆਉਂਦੀ ਆ। ਉਹ ਇੰਨੀ ਕੁ ਇਹਦੀ ਹੀਟ ਆ, ਤੁਸੀਂ ਇਹਦੇ ਸਾਹਮਣੇ ਨਹੀਂ ਖੜ੍ਹ ਸਕਦੇ। ਤੇ ਜਿਹੜਾ ਇਹ 900 ਵਾਟ ਇੱਥੇ ਲਿਖਿਆ ਹੋਇਆ ਪੇਟੀ ਦੇ ਉੱਪਰ, ਆਹ ਦੇਖੋ, ਇਹ ਜਿਹੜੀ ਵਾਟ ਆ ਬਹੁਤ ਬਿਜਲੀ ਘੱਟ ਖਾਂਦਾ ਆ। ਜੇ ਹੁਣ ਆਪਾਂ ਗੱਲ ਕਰੀਏ ਜਿਵੇਂ ਕਿ ਆਹ ਪੱਖਾ ਆ, ਹੁਣ ਆਹ ਦੇਖੋ, ਜਿੱਦਾਂ ਕਿ ਮਾਰਕੀਟਾਂ 'ਚ ਆਹ ਪੱਖੇ ਆਉਂਦੇ ਆ ਛੋਟੇ ਛੋਟੇ, ਇਹ 2000 ਵਾਟ ਦਾ ਆ ਤੇ ਇਹ ਸਭ ਤੋਂ ਜ਼ਿਆਦਾ ਬਿਜਲੀ ਖਾਂਦਾ ਤੇ ਇਹਦੀ ਇੰਨੀ ਹੀਟ ਵੀ ਨਹੀਂ ਹੈਗੀ। ਤੇ ਆਹ ਜਿਹੜਾ ਪੱਖਾ ਆ, ਇਹ ਤੁਸੀਂ ਜੇ ਇੱਕ ਵਾਰੀ ਲੈ ਲਿਆ, ਤੁਸੀਂ ਵਾਰ-ਵਾਰ ਕਹਿਣਾ ਅਸੀਂ ਇਹੀ ਪੱਖੇ, ਹਰ ਵਾਰੀ ਅਸੀਂ ਇਹੀ ਪੱਖੇ ਘਰ 'ਚ ਲਿਆਉਣੇ ਆ। ਤੇ ਜੇ ਇਹਦੀ ਵਜਨ ਦੀ ਗੱਲ ਕਰੀਏ, ਆਹ ਦੇਖੋ, ਇੱਕ ਚੀਚੀ ਦੇ ਨਾਲ ਹੀ ਮੈਂ ਇਹਨੂੰ ਚੱਕ ਲਿਆ, ਦੇਖ ਲਓ, ਵਜਨ ਇਹਦਾ ਕੱਖ ਵੀ ਨਹੀਂ ਹੈਗਾ। ਤੇ ਤੁਸੀਂ ਦੇਖੋਗੇ ਵੀ ਇਹਦੇ ਫਰ ਕਿਤੇ ਆ, ਫਰ ਇਹਦੇ ਹੈ ਨਹੀਂ ਗੇ, ਕਿਉਂਕਿ ਇਹਦੀ ਕੋਈ ਹਵਾ ਨਹੀਂ ਆਉਣੀ, ਇਹਦਾ ਇੱਕ ਸੇਕ ਹੀ ਆਉਣਾ। ਉਹ ਵੀ ਤੁਹਾਨੂੰ ਅਸੀਂ ਚਲਾ ਕੇ ਦਿਖਾਲਦੇ ਹਾਂ ਕਿਸ ਤਰੀਕੇ ਦੇ ਨਾਲ। ਗੈਰੀ, ਉੱਧਰ ਰੱਖੀਂ। ਆਹ ਲਓ ਜੀ, ਗੈਰੀ ਆ ਵੀ ਚੱਕ ਦੇ। ਤੇ ਆਹ ਦੇਖੋ ਜੀ, ਹੁਣ ਪੱਖਾ ਚਲਾਉਣ ਲੱਗੇ ਹਾਂ ਅਸੀਂ, ਠੀਕ ਹੈ ਨਾ। ਆਹ ਅਸੀਂ ਪੱਖਾ ਚਲਾ ਲਿਆ ਜੀ, ਆਪਾਂ ਨੇ 2 ਤੇ ਕਰਤਾ, ਠੀਕ ਹੈ ਜੀ। ਤੇ ਆਹ ਅਸੀਂ ਸਿਰਫ 10 ਮਿੰਟ ਵਾਸਤੇ ਚਲਾਉਣ ਲੱਗੇ ਹਾਂ, ਤੁਸੀਂ ਚਾਹੋ ਤੇ ਜ਼ਿਆਦਾ ਮਿੰਟ ਤੇ ਰੱਖ ਕੇ ਵੀ ਚਲਾ ਸਕਦੇ ਆ। ਤੇ ਆਹ ਦੇਖੋ, ਆਹ ਦੇਖੋ, ਪੱਖਾ ਲਾਲ ਹੋਣ ਲੱਗ ਪਿਆ। ਦੇਖੋ ਹੁਣ ਇਹਦੀ, ਦੇਖਿਓ ਤੁਸੀਂ ਹੁਣ ਇਹਦੇ ਸਾਹਮਣੇ ਤੁਸੀਂ, ਇਹਦੀ ਇੰਨੀ ਹੀਟ ਆ ਕਿ ਹੁਣ ਇਸ ਟਾਈਮ ਸਾਨੂੰ ਖੜ੍ਹਨਾ ਵੀ ਸਾਡੇ ਲਈ ਵੀ ਔਖਾ ਹੋਇਆ ਆ, ਇਸ ਪੱਖੇ ਦੀ ਇੰਨੀ ਹੀਟ ਆ। ਔਰ ਇਹਦੇ ਫਾਇਦੇ ਇਹ ਆ, ਜਿੱਦਾਂ ਕਿ ਮੰਨ ਲਓ ਹੁਣ ਕਈਆਂ ਦੇ ਘਰ ਦੇ ਵਿੱਚ ਕੱਪੜੇ ਗਿੱਲੇ ਹੁੰਦੇ ਆ ਬੱਚਿਆਂ ਦੇ ਜਾਂ ਹਨਾ, ਜਾਂ ਆਪਣੇ ਵੱਡਿਆਂ ਦੇ ਕੱਪੜੇ ਹੁੰਦੇ ਆ, ਨਹੀਂ ਸੁੱਕਦੇ। ਅਗਰ ਤੁਸੀਂ ਇਹਨੂੰ ਸਟੈਂਡ ਤੇ ਆਪਣੇ ਕੱਪੜੇ ਪਾ ਕੇ ਇਸ ਪੱਖੇ ਨੂੰ ਚਲਾ ਦੇਵੋ ਤੇ ਤੁਹਾਡੇ ਕਮਰੇ ਵੀ ਗਰਮ ਕਰ ਦਊਗਾ ਇਹ, ਜਿੱਥੇ ਜਿੱਥੇ ਵੀ ਰੱਖ ਕੇ ਚਲਾਓਗੇ, ਤੇ ਨਾਲ ਤੁਸੀਂ ਸਟੈਂਡ ਦੇ ਕੋਲ ਰੱਖ ਕੇ ਚਲਾਓਗੇ, ਤੁਹਾਡੇ ਕੱਪੜੇ ਵੀ ਇਹ ਸੁਕਾ ਦਊਗਾ। ਤੇ ਆਹ ਦੇਖੋ, ਹੁਣ ਲਾਲ ਹੋਣਾ ਸ਼ੁਰੂ ਹੋ ਗਿਆ ਆ, ਤੁਸੀਂ ਦੇਖ ਸਕਦੇ ਆ। ਆਹ ਦੇਖੋ ਜੀ, ਹੁਣ ਇਹਦੀ ਕਿੰਨੀ ਹੀਟ ਆ। ਹੁਣ ਸਾਡੇ ਕੋਲੋਂ ਵੀ ਕੋਲ ਨਹੀਂ ਖੜ੍ਹ ਹੁੰਦਾ, ਆਹ ਦੇਖੋ, ਹੁਣ ਸਾਨੂੰ ਵੀ ਦੂਰ ਹੋ ਕੇ ਖੜ੍ਹਾ ਹੋਣਾ ਪੈਣਾ ਆ। ਆਹ ਦੇਖੋ ਪੱਖਾ, ਬਾਕੀ ਤੁਹਾਨੂੰ ਅਸੀਂ ਇਹ ਲਾਈਟ ਥੋੜ੍ਹੀ ਜਿਹੀ ਬੁਝਾ ਕੇ ਦਿਖਾ ਦਿੰਦੇ ਆ।
ਆਹ ਦੇਖੋ ਇਹਦੀ ਕਿੱਥੇ ਤੱਕ ਹੀਟ ਆਉਂਦੀ ਆ, ਬਹੁਤ ਜ਼ਿਆਦਾ ਇਸ ਪੱਖੇ ਦੀ ਹੀਟ ਆ। ਇੱਕ ਵਾਰੀ ਤੁਸੀਂ ਆਪਣੇ ਘਰ 'ਚ ਲਿਆ ਕੇ ਦੇਖੋ, ਤੁਸੀਂ ਆਪੇ ਹੀ ਕਹੋਗੇ ਵੀ ਵਾਕਈ ਬਹੁਤ ਵਧੀਆ ਇਹ ਪੱਖਾ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।